ਹਾਂਜੀ, ਮੈਂ I was representing in a P I L number thirty-six. P I L number ਛੱਤੀ ਚ ਮੈਂ ਲੀਡਰ ਆਫ the opposition Pratap Singh Bajwa ਵੱਲੋਂ ਰਿਟ ਫਾਈਲ ਕੀਤੀ ਸੀ, ਜਿਹੜੀ ਕਿ ਰਿਟ ਸਤਾਈ ਨੂੰ ਫਾਈਲ ਹੋਈ ਸੀ ਔਰ ਸਤਾਈ ਦੀ ਫਾਈਲ ਤੋਂ ਜਦੋਂ ਐਡਵਾਂਸ ਨੋਟਿਸ ਗਿਆ ਤਾਂ ਉਨੱਤੀ ਨੂੰ ਉਹਦੀ ਹੀਅਰਿੰਗ ਸੀ, ਤਾਂ ਅਠਾਈ ਫੈਬਰੂਅਰੀ ਰਾਤ ਨੂੰ ਦਸ ਵੱਜ ਕੇ ਪੰਤਾਲੀ ਮਿੰਟ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ, ਜਦੋਂ ਕਿ ਸਟੇਟ ਨੂੰ ਪਤਾ ਸੀ ਕਿ ਸਵੇਰੇ ਉਨੱਤੀ ਫੈਬਰੂਅਰੀ ਨੂੰ ਇਹ ਕੇਸ ਹੀਅਰਿੰਗ ਤੇ ਆ ਰਿਹਾ ਹੈ। ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ 'ਚ ਵੀ ਆਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਣ ਤੇ ਹੀ ਤੁਸੀਂ ਐਫ ਆਈ ਆਰ ਕੀਤੀ ਆ, ਤੁਸੀਂ ਸੱਤ ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ, ਤੁਸੀਂ ਐਫ ਆਈ ਆਰ ਕਿਉਂ ਨਹੀਂ ਕੀਤੀ? ਸੋ ਇਹ ਗੱਲ ਕੰਸੀਡਰ ਕਰਕੇ, delay in F I R, delay in postmortem, ਇਹਨਾਂ ਗੱਲਾਂ ਨੂੰ ਕੰਸੀਡਰ ਕਰਦੇ ਹੋਏ ਤੇ ਜੁਰਿਸਡਿਕਸ਼ਨ ਦੇ ਇਸ਼ੂ ਨੂੰ ਜਿਹੜਾ ਕਿ ਕੰਟੈਸਟ ਕੀਤਾ, ਪੰਜਾਬ ਖੁਦ ਹੀ ਕਹਿ ਰਿਹਾ ਕਿ ਜੁਰਿਸਡਿਕਸ਼ਨ ਪੰਜਾਬ ਦੀ ਨਹੀਂ ਬਣਦੀ, ਇਸ ਗੱਲ ਤੇ ਵੀ ਸ਼ੱਕ ਜਤਾਉਂਦੇ ਹੋਏ ਮਾਨਯੋਗ High Court ਨੇ ਇਹ ਆਰਡਰ ਕੀਤਾ ਕਿ ਇਹ ਇਸ਼ੂ ਜਿਹੜਾ ਜੁਰਿਸਡਿਕਸ਼ਨ ਦਾ ਤੇ whether the force used by the Haryana Police commensurates with the uh, uh, demonstration by the uh, farmers, ਇਹ ਦੋਨੋਂ ਇਸ਼ੂ ਤੇ ਜੁਰਿਸਡਿਕਸ਼ਨ ਦਾ ਇਸ਼ੂ ਡਿਟਰਮਿਨ ਕਰਨ ਵਾਸਤੇ ਕਮੇਟੀ ਬਣਾਈ ਗਈ ਆ, which will be headed by a retired High Court judge and will consist of two member, from one from Haryana, one from uh, state of Punjab, of police officers of the rank of A D G P. So this three member committee will decide and submit report within one month to the High Court with regard to the jurisdiction and with regard to the incident and also with regard to the force used, whether does it commensurate with the uh, uh, with the uh, farmers who were who, who were proceeding in a peaceful manner.
Sir, ਕਿਸਾਨਾਂ ਨੂੰ ਵੀ ਕਿਹਾ ਹੈ ਕਿ ਉਹ ਆ ਸਕਦੇ ਨੇ।
ਕਿਸਾਨਾਂ ਨੂੰ ਵੀ ਕਿਹਾ ਕਿ ਵੀ ਉਹ ਵੀ ਜੁਆਇਨ ਕਰ ਸਕਦੇ ਆ, ਆਪਾਂ ਕਮੇਟੀ 'ਚ ਆਪਣਾ ਪੱਖ ਦੱਸ ਸਕਦੇ ਆ।
ਹੂੰ ਸਰ, ਇਸ ਤੋਂ ਇਲਾਵਾ ਜਿਹੜੀ ਹਰਿਆਣਾ ਸਰਕਾਰ ਨੇ ਮੰਨਿਆ ਕਿ ਉਹਨਾਂ ਨੇ ਬੁਲੇਟਸ ਦਾ ਇਸਤੇਮਾਲ ਕੀਤਾ ਜਾਂ ਹੋਰ ਚੀਜ਼।
ਉਹ ਬੁਲੇਟਸ ਦਾ ਇਸਤੇਮਾਲ ਜਿਹੜਾ ਸੀ, ਰਬਰ ਬੁਲੇਟਸ ਕਲੇਮ ਕਰ ਰਹੇ ਸੀ, ਉਹਨੂੰ ਅਸੀਂ ਕੰਟੈਸਟ ਕੀਤਾ ਕਿ ਰਬਰ ਬੁਲੇਟਸ ਨਹੀਂ ਸੀ, ਇਹ ਪੈਲੇਟਸ ਯੂਜ਼ ਹੋਏ ਆ, ਜਿਹੜੀ ਉਹਦੀ ਬਾਡੀ ਚੋਂ ਨਿਕਲੇ ਆ, ਉਹ ਮੈਟੈਲਿਕ ਬਾਲ ਨਿਕਲੇ ਆ ਸ਼ੁਭਕਰਨ ਦੀ ਬਾਡੀ ਚੋਂ, ਜਿਹੜੇ ਪ੍ਰੀਜ਼ਰਵ ਕੀਤੇ ਗਏ ਆ। They were metallic balls, not plastic plastic this plastic use of plastic. It was not a use of plastic bullets. You <laughs> plastic and bullet and a metallic bullet are two different elements, so therefore they can't claim these were of only for plastic. But what is ਜੋ ਉਹਦੀ ਬਾਡੀ ਚੋਂ, ਜੋ ਉਹਦੇ ਆਸੀਪੀਟਲ ਬੈਕ ਚੋਂ, ਸਕਲ ਚੋਂ ਮਿਲੇ ਆ, ਉਹ ਮੈਟੈਲਿਕ ਬਾਲਸ ਆ, ਨਾ ਕਿ ਪਲਾਸਟਿਕ ਦੇ ਕਨਸਟੀਚੁਐਂਟਸ ਆ ਉਹਦੇ। ਬੱਚਿਆਂ ਨੂੰ ਅੱਗੇ ਨਹੀਂ ਕੀਤਾ ਹੋਇਆ ਸੀ, ਉਹ ਇੱਕ ਸਿੰਬੋਲਿਕ ਡੈਮੋਨਸਟ੍ਰੇਸ਼ਨ ਦਾ ਤਰੀਕਾ ਸੀ। ਉਹ ਫੋਟੋਗ੍ਰਾਫ ਤੇ ਉਹਨਾਂ ਨੇ ਟਿੱਪਣੀ ਕੀਤੀ। ਉਹ ਉਹਨਾਂ ਨੇ ਕੋਰਟ ਨੇ ਕਿਹਾ ਕਿ ਬਈ ਸਾਨੂੰ ਜੀ ਸਾਨੂੰ ਆਪਣੇ ਬੱਚਿਆਂ ਨੂੰ ਨਹੀਂ ਉੱਥੇ ਲੈ ਕੇ ਜਾਣਾ ਚਾਹੀਦਾ ਡੈਮੋਨਸਟ੍ਰੇਸ਼ਨ ਵਾਸਤੇ। ਕੋਰਟ ਨੇ ਇਹੀ ਕਿਹਾ ਜੀ ਕਿ ਵੈਦਰ ਇਹ ਜਸਟੀਫਿਕੇਸ਼ਨ ਹੈ ਕਿ ਇੰਨੀ ਫੋਰਸ ਇੰਨੀ ਯੂਜ਼ ਕਰਨ ਦੀ, ਫਾਇਰਿੰਗ ਦੀ ਕਰਨ ਦੀ ਜ਼ਰੂਰਤ ਪਈ ਸੀ, ਕਿਉਂਕਿ ਕਿ ਫੋਰਸ ਜ਼ਿਆਦਾ ਉਹਨਾਂ ਨੇ ਯੂਜ਼ ਕਰਤੀ ਜਿੰਨੀ ਕੀ ਜ਼ਰੂਰਤ ਸੀ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।